ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਖੜੇ ਹਾਂ ਅਸੀਂ ਮੰਡੀ ਮੁੱਲਾਪੁਰ ਦਾਖਾ ਦੇ ਵਿੱਚ। ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬੱਸ ਸਟੈਂਡ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ ਜਿੱਥੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ, ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਹੈ। ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਉਦਘਾਟਨ ਕੀਤਾ ਗਿਆ ਹੈ ਮੁੱਲਾਪੁਰ ਦਾਖਾ ਦੇ ਵਿੱਚ। ਸੰਦੀਪ ਸਿੰਘ ਸੰਧੂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਹੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ। ਤਸਵੀਰਾਂ ਤੁਹਾਡੇ ਸਾਹਮਣੇ, ਐਕਸਕਲੂਸਿਵ ਤਸਵੀਰਾਂ ਨੇ, ਐਕਸਕਲੂਸਿਵ ਤਸਵੀਰਾਂ ਨੇ ਮੁੱਲਾਪੁਰ ਦਾਖਾ ਦੀਆਂ। ਇਸ ਵੇਲੇ ਸਿੱਧਾ ਇਹ ਮੁੱਖ ਮੰਤਰੀ ਸਾਹਿਬ ਚੱਲਦੇ ਪਏ ਨੇ ਕਚਹਿਰੀਆਂ, ਲੁਧਿਆਣਾ ਕਚਹਿਰੀਆਂ ਦੇ ਵੱਲ ਜਾਣਗੇ, ਜਿੱਥੇ ਸਵੇਰੇ ਬੰਬ ਬਲਾਸਟ ਹੋਇਆ ਹੈ। ਉਹ ਪੂਰੀ ਖਬਰ ਤੇ ਅਪਡੇਟ ਵੀ ਕਰਦੇ ਰਵਾਂਗੇ ਨਾਲ ਦੀ ਨਾਲ ਹੀ। ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਜਿੱਥੇ ਮੁੱਖ ਮੰਤਰੀ ਸਾਹਿਬ ਇਸ ਵੇਲੇ ਮੰਡੀ ਮੁੱਲਾਪੁਰ ਦਾਖਾ ਦੇ ਵਿੱਚ ਮੁੱਲਾਪੁਰ ਦਾਖਾ ਨੂੰ ਸਬ ਡਿਵੀਜ਼ਨ ਦਾ ਐਲਾਨ ਕੀਤਾ ਤੇ ਨਾਲ ਦੀ ਨਾਲ ਹੀ ਇੱਕ- ਇੱਕ ਸਰਕਾਰੀ ਕਾਲਜ ਦਾ ਵੀ ਐਲਾਨ ਕੀਤਾ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ ਤੇ ਨਾਲ ਦੀ ਨਾਲ ਹੀ ਅੱਜ ਮੰਡੀ ਮੁੱਲਾਪੁਰ ਦਾਖਾ ਦਾ ਬੱਸ ਸਟੈਂਡ ਦਾ ਉਦਘਾਟਨ ਹੋ ਗਿਆ ਹੈ। ਇਸ ਵੇਲੇ ਅਸੀਂ ਖੜੇ ਹਾਂ ਮੰਡੀ ਮੁੱਲਾਪੁਰ ਦਾਖਾ ਦੇ ਵਿੱਚ, ਜਿੱਥੇ ਬੱਸ ਸਟੈਂਡ ਦਾ ਉਦਘਾਟਨ ਹੋਇਆ ਹੈ ਤੇ ਨਾਲ ਦੀ ਨਾਲ ਹੀ ਇਹ ਤਸਵੀਰਾਂ ਨੇ ਜਿੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਬੱਸ ਸਟੈਂਡ ਮੁੱਲਾਪੁਰ ਦਾਖਾ ਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਉਦਘਾਟਨ ਕੀਤਾ ਗਿਆ ਹੈ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਬ ਡਿਵੀਜ਼ਨ ਦਾ ਐਲਾਨ ਕੀਤਾ ਗਿਆ ਹੈ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ।
ਲਿਆ ਕਿਸ ਕਿਸਮ ਦਾ ਵਾਕਿਆ ਲੁਧਿਆਣਾ ਕਚਹਿਰੀਆਂ ਵਿੱਚ ਹੋਇਆ ਹੈ। ਅਫਸੋਸਨਾਕ ਹੈ, ਨਿੰਦਣਯੋਗ ਹੈ ਔਰ ਇਸ ਦੀ ਗਹਿਰਾਈ ਨਾਲ ਜਿੱਥੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਉੱਥੇ ਇੱਕ ਸੋਚ ਵੀ ਰੱਖਣੀ ਚਾਹੀਦੀ ਹੈ ਕਿ ਇਸ ਕਿਸਮ ਦਾ ਇਹ ਸਿਸਟਮ ਇਲੈਕਸ਼ਨਾਂ ਦੇ ਦੁਆਲੇ ਇਹ ਕਿਉਂ ਹੋਇਆ ਹੈਗਾ, ਕਿ ਇਹ ਕਿਸੇ ਇਸ਼ੂ ਨੂੰ ਟਾਰਗੇਟ ਕਰਦੀ ਹੈ, ਕਿਸੇ ਕੇਸ ਨੂੰ ਟਾਰਗੇਟ ਕਰਦੀ ਹੈ, ਕਿਸੇ ਸੋਚ ਨੂੰ ਟਾਰਗੇਟ ਕਰਦੀ ਹੈ। ਮੈਂ ਸੋਚਦਾ ਕਿ ਇਸ ਦੀ ਬੜੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਸਰ, ਚਿੱਟੇ ਦੀਆਂ ਜਿਹੜੇ ਤਾਰਾਂ ਹਲਕੇ ਦਾਖਾ ਨਾਲ ਜੁੜ ਰਹੀਆਂ ਜੀ, ਉਹਦੇ ਬਾਰੇ ਕੀ ਕਹਿਣਾ ਜੀ?
ਜਦੋਂ ਕੋਈ ਵੀ ਕੇਸ, ਮਲਕੀਤ ਜੀ, ਰਜਿਸਟਰ ਹੋ ਜਾਂਦਾ ਤਾਂ ਫਿਰ ਆਪਾਂ ਨੂੰ ਜਿਹੜੀ ਇਨਵੈਸਟੀਗੇਟਿਵ ਏਜੰਸੀ ਹੁੰਦੀ ਹੈ, ਆਪਾਂ ਇਹ ਗੱਲ ਉਹਨਾਂ ਤੇ ਛੱਡ ਦੇਣੀ ਚਾਹੀਦੀ ਹੈ।
ਕਿਰਪਾਲ ਆਈਡੀ ਥੱਲੇ ਕਰ ਥੋੜੀ।
ਉਹਨਾਂ ਦੀ ਇਨਵੈਸਟੀਗੇਸ਼ਨ ਵਿੱਚ ਕਿਸੇ ਕਿਸਮ ਦਾ ਪ੍ਰਭਾਵ ਨਹੀਂ ਪਾਉਣਾ ਚਾਹੀਦਾ। ਜੋ ਚੀਜ਼ਾਂ ਹੋਣਗੀਆਂ, ਆਪਣੇ ਸਭ ਦੇ ਸਾਹਮਣੇ ਆਉਣਗੀਆਂ।
ਠੀਕ ਠੀਕ।
Thank you.